ਪਾਠ ਚੌਦਾਂ, ਜਨਮ ਦਿਨ। ਸਿਮਰਤ ਦਾ ਜਨਮ ਦਿਨ ਹੈ। ਸਾਰੇ ਬੱਚਿਆਂ ਨੇ ਮਿਲ ਕੇ ਮਨਾਉਣਾ ਹੈ। ਜਨਮ ਦਿਨ ਵਾਸਤੇ ਕਮਰਾ ਕਿਵੇਂ ਸਜਾਇਆ ਜਾਵੇ, ਇਸ ਬਾਰੇ ਬੱਚਿਆਂ ਨੇ ਕੁਝ ਫੈਸਲੇ ਕੀਤੇ ਹਨ। ਆਓ ਦੇਖੀਏ। ਕਮਰੇ ਦੀ ਕੰਧ ਦਾ ਰੰਗ ਗੁਲਾਬੀ ਹੈ। ਉਸ ਉੱਪਰ ਹਰੇ ਰੰਗ ਦੀਆਂ ਝੰਡੀਆਂ ਦੀਆਂ ਲੜੀਆਂ ਲਗਾਈਆਂ ਜਾਣੀਆਂ ਹਨ। ਇਹਨਾਂ ਨਾਲ ਚਾਰ ਗੁਬਾਰੇ, ਦੋ ਲਾਲ ਤੇ ਦੋ ਪੀਲੇ ਰੰਗ ਵਿੱਚ ਟੰਗੇ ਜਾਣਗੇ। ਕੇਕ ਦਾ ਰੰਗ ਗੁਲਾਬੀ ਹੋਵੇਗਾ। ਹਰੇ ਰੰਗ ਦੀਆਂ ਮੋਮਬੱਤੀਆਂ ਨਾਲ ਇਸ ਕੇਕ ਨੂੰ ਸਜਾਇਆ ਜਾਵੇਗਾ। ਸਾਰੇ ਤੋਹਫ਼ੇ ਲਾਲ ਰੰਗ ਦੇ ਕਾਗਜ਼ ਵਿੱਚ ਸਜਾਏ ਜਾਣਗੇ। ਜਿਸ ਮੇਜ਼ ਉੱਪਰ ਕੇਕ ਸਜਾਇਆ ਜਾਵੇਗਾ, ਉਸ ਨਾਲ ਚਾਰ ਗੁਬਾਰੇ ਬੰਨ੍ਹੇ ਜਾਣਗੇ। ਇਹਨਾਂ ਦਾ ਰੰਗ ਪੀਲਾ ਤੇ ਲਾਲ ਹੋਵੇਗਾ। ਗੂੜ੍ਹੇ ਨੀਲੇ ਰੰਗ ਨਾਲ ਜਨਮ ਦਿਨ ਮੁਬਾਰਕ ਸਜਾਇਆ ਜਾਵੇਗਾ। ਬੱਚੇ ਬਹੁਤ ਖੁਸ਼ ਹਨ। ਗਗਨ ਨੇ ਪੁੱਛਿਆ, ਕੀ ਇਸ ਤਰ੍ਹਾਂ ਸਾਡਾ ਕਮਰਾ ਸੋਹਣਾ ਲੱਗੇਗਾ? ਅਨੁਵੀਰ ਨੇ ਕਿਹਾ, ਹਾਂ, ਸੋਹਣੇ ਸੋਹਣੇ ਰੰਗਾਂ ਨਾਲ ਸਜਿਆ ਕਮਰਾ ਸਾਰਿਆਂ ਨੂੰ ਸੋਹਣਾ ਲੱਗੇਗਾ। ਇਸ ਗੱਲ ਦਾ ਤੈਨੂੰ ਕਿਵੇਂ ਪਤਾ? ਮੰਮੀ ਨੇ ਅਨੁਵੀਰ ਨੂੰ ਪੁੱਛਿਆ। ਆ ਦੇਖ, ਮੈਂ ਇਸ ਨੂੰ ਇਸ ਤਰ੍ਹਾਂ ਨਾਲ ਸਜਾ ਕੇ ਲਿਆਈ ਹਾਂ। ਅਨੁਵੀਰ ਨੇ ਆਪਣੀ ਚਿੱਤਰਕਲਾ ਦੀ ਕਾਪੀ ਦਿਖਾਈ, ਜਿਸ ਵਿੱਚ ਸਾਰਾ ਕੁਝ ਸਜਾਇਆ ਹੋਇਆ ਸੀ।